ਸਾਡਾ ਜਿਹੜਾ ਸ਼ਹਿਰ ਦਾ ਕੰਟਰੋਲ ਰੂਮ ਹੈ, ਉਹ ਵੱਖਰੇ ਵੱਖਰੇ ਏਰੀਆਜ਼ 'ਚ ਵੰਡਿਆ ਹੋਇਆ ਸੀਗਾ। ਡਿਸਟ੍ਰਿਕਟ ਕੰਟਰੋਲ ਰੂਮ ਅਲੱਗ ਬਿਲਡਿੰਗ ਸੀਗੀ, ਜਿਹੜੀ ਸਮਾਰਟ ਸਿਟੀ 'ਚ ਕੈਮਰਾ ਲੱਗੇ ਹੋਏ ਹੈ, ਜਿਹੜਾ ਪੂਰੀ ਸਰਵੇਲੈਂਸ ਸ਼ਹਿਰ ਦੀ, ਉਹ ਅਲੱਗ ਸੀਗੀ, ਵਾਇਰਲੈੱਸ ਨੈਟਵਰਕ ਅਲੱਗ ਸੀਗਾ ਤੇ ਜਿਹੜੀ ਸਪੈਸ਼ਲਾਈਜ਼ਡ ਹੈਲਪਲਾਈਨਸ ਹੈ, 112, ਚਾਈਲਡ ਹੈਲਪਲਾਈਨਸ, ਵੂਮਨ ਹੈਲਪਲਾਈਨ, ਉਹ ਵੱਖਰੀ ਸੀ। ਪੁਲਿਸ ਦਾ ਰਿਸਪੌਂਸ ਜਿਹੜਾ ਹੈ, ਉਹ ਘੱਟ ਕਰਨ ਲਈ, ਇਮੀਡੀਏਟ ਰਿਸਪੌਂਸ ਕਰਨ ਲਈ ਇਨ ਸਾਰਿਆਂ ਨੂੰ ਯੂਨਾਈਟ ਕੀਤਾ ਜਾ ਰਿਹਾ ਹੈ। It will take little time, 15 ਤੋਂ 20 ਦਿਨ ਲੱਗਣਗੇ ਤੇ ਇੱਕ ਹੀ ਛੱਤ ਦੇ ਥੱਲੇ ਡਿਸਟ੍ਰਿਕਟ ਕੰਟਰੋਲ ਰੂਮ ਵੀ ਹੋਊਗਾ, ਸ਼ਹਿਰ ਦੀ ਸਰਵੇਲੈਂਸ ਵੀ ਹੋਊਗੀ, ਵਾਇਰਲੈੱਸ ਨੈਟਵਰਕ ਵੀ ਹੋਗਾ ਤੇ ਸਪੈਸ਼ਲਾਈਜ਼ਡ ਹੈਲਪਲਾਈਨਸ ਵੀ ਹੋਣਗੀ। ਐਗਜ਼ਾਮਪਲ ਦੇ ਤੌਰ ਤੇ ਜਿਹੜੇ ਸਾਡੇ ਮੁੰਡੇ ਕੁੜੀਆਂ ਸੀਸੀਟੀਵੀ ਕੈਮਰਾਸ ਦੇਖ ਰਹੇ ਹੈ, ਉਹਨਾਂ ਨੂੰ ਇੱਕ ਡਿਟੇਲਡ ਜੌਬ ਚਾਰਟ ਤਿਆਰ ਕੀਤਾ ਜਾ ਰਿਹਾ ਹੈ। ਜੌਬ ਚਾਰਟ ਦਿੱਤਾ ਜਾਊਗਾ ਕਿ ਤੁਹਾਡਾ ਆਹ ਜ਼ੋਨ ਹੈ, ਇਸ ਜ਼ੋਨ 'ਚ ਮੰਨ ਲਓ 100 ਕੈਮਰੇ ਲੱਗੇ ਹੈ, 8 ਤੋਂ ਲੈ ਕੇ 10 ਵਜੇ ਤੱਕ ਤੁਸੀਂ ਕਿਹੜੇ ਕੈਮਰੇ ਦੇਖਣੇ। ਜਿਵੇਂ ਸਵੇਰੇ 8 ਤੋਂ 10 ਉਹ ਕੈਮਰਾਜ਼ ਹੁੰਦੇ ਨੇ ਜਿੱਥੇ ਸਕੂਲਸ ਹੈ ਜ਼ਿਆਦਾ ਜਾਂ ਸਕੂਲ ਕਾਲਜ ਹੋ ਗਏ ਜਾਂ ਕੋਈ ਬਿਜ਼ਨਸ ਸੈਂਟਰਸ ਹੋ ਗਏ। ਫਿਰ ਸਵੇਰੇ ਸਵੇਰੇ ਜਿਹੜੇ ਮੰਡੀ ਹੈ ਆਪਣੀ ਸਬਜ਼ੀ ਮੰਡੀ, ਜਿਹਦੀ ਡਿਊਟੀ ਉਸ ਟਾਈਮ ਤੇ ਹੋਊਗੀ, ਉਹ ਕੈਮਰੇ ਦੇਖੇਗਾ, ਸੋ that ਇਹਨਾਂ ਨੂੰ ਪਤਾ ਹੋਏ ਕਿ ਆਪਾਂ ਕੈਮਰੇ 'ਚ ਦੇਖਣਾ ਕੀ ਹੈ। ਪ੍ਰੋਐਕਟਿਵਲੀ ਇਹ ਦੇਖ ਕੇ ਕੋਈ ਵੀ ਇਸ਼ੂ, ਮੰਨ ਲਓ ਭੀੜ ਜ਼ਿਆਦਾ ਹੋ ਗਈ ਹੈ, ਟ੍ਰੈਫਿਕ ਜੈਮ ਹੋ ਗਿਆ ਹੈ, ਧਰਨਾ ਲੱਗਿਆ ਹੋਇਆ ਹੈ, ਐਕਸੀਡੈਂਟ ਹੋ ਗਿਆ ਹੈ ਜਾਂ ਸਕੂਲ ਕਾਲਜ ਦੇ ਬਾਹਰ ਈਵ ਟੀਜ਼ਿੰਗ ਹੋ ਰਹੀ ਹੈ, ਬੁਲਟ ਮੋਟਰਸਾਈਕਲ ਪਟਾਕੇ ਮਾਰ ਰਹੇ ਹੈ, ਇਮੀਡੀਏਟਲੀ ਇਹ ਨਾਲ ਹੀ ਆਪਣਾ ਫੋਨ ਚੱਕਣਗੇ ਤੇ ਜਿੱਥੇ ਤੁਸੀਂ ਬੈਠੇ ਹੋ ਇੱਥੇ ਨੋਟ ਕਰਾਂਗੇ। ਇੱਥੇ ਪੂਰਾ ਕੰਟਰੋਲ ਰੂਮ ਇੱਥੇ ਸ਼ਿਫਟ ਹੋਗਾ। ਜਿਹੜਾ ਡਿਸਟ੍ਰਿਕਟ ਕੰਟਰੋਲ ਰੂਮ ਹੈ, ਉਹ ਤਾਂ ਕੰਸਰਨਡ ਆਫਸਰਸ ਨੂੰ ਨੋਟ ਕਰਾ ਦੇਗਾ। ਜਿਹੜਾ ਵਾਇਰਲੈੱਸ ਨੈਟਵਰਕ ਵਾਲੇ ਬੈਠਣਗੇ, ਉਹ ਕੰਸਰਨ ਥਾਣੇ ਨੂੰ ਤੇ ਟ੍ਰੈਫਿਕ ਤੇ ਪੀਸੀਆਰ ਨੂੰ ਨੋਟ ਕਰਾਂਗੇ। ਇਸ ਤੋਂ ਜਿਹੜਾ ਰਿਸਪੌਂਸ ਟਾਈਮ ਹੈ, ਇੱਕ ਤਾਂ ਉਹ ਵੀ ਘਟੂਗਾ, ਪਲੱਸ ਕਨਸਟੈਂਟ ਸਰਵੇਲੈਂਸ ਹੋਊਗੀ।